ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਾਰ ਦੇ ਪਰਖੱਚੇ ਉੱਡ ਗਏ, ਕਾਰ ਦਾ ਕੋਈ ਵੀ ਪਾਰਟ ਨਹੀਂ ਬਚਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਭਿਆਨਕ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸ਼੍ਰੀ MUKTSAR ਸਾਹਿਬ ਦੇ ਪਿੰਡ ਹਰੀਕੇ ਕਲਾਂ ਨੇੜੇ ਸੜਕ ਹਾਦਸੇ ਦੇ ਵਿੱਚ ਦੋ ਵਿਅਕਤੀ ਮਾਰੇ ਗਏ ਨੇ। ਦੇਰ ਰਾਤ ਧੁੰਦ ਕਰਕੇ ਦਰਖਤ ਦੇ ਵਿੱਚ ਕਾਰ ਵੱਜਦੀ ਹੈ ਤੇ ਉਸ ਤੋਂ ਬਾਅਦ ਕਾਰ ਦਾ ਕੱਖ ਨਹੀਂ ਬਚਦਾ। ਦੋ ਲੋਕਾਂ ਦੀ ਇਸ ਦੇ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਆਪਸੀ ਰਿਸ਼ਤੇਦਾਰ ਸੀ ਇਹ ਕਿਹਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮ੍ਰਿਤਕਾਂ ਦੀ ਪਹਿਚਾਣ ਜਿਹੜੀ ਹੈ ਵਿਜੇ ਕੁਮਾਰ ਤੇ ਤਰਸੇਮ ਲਾਲ ਦੇ ਨਾਮ ਤੋਂ ਹੋਈ ਹੈ। ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜੇ ਵਿਜੇ ਕੁਮਾਰ ਵਾਸੀ ਹਰੀਕੇ ਕਲਾਂ ਉਸਦੇ ਪਿੰਡ ਹਰੀਕੇ ਕਲਾਂ ਛੱਡਣ ਚੱਲਿਆ ਸੀ, ਪਰ ਪਿੰਡ ਦੇ ਨਜ਼ਦੀਕ ਦਰਦਨਾਕ ਸੜਕ ਹਾਦਸਾ ਵਾਪਰ ਚੁੱਕਿਆ ਤਾਂ ਦੋਵਾਂ ਦੀ ਥਾਂ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਰਖਤ ਦੇ ਵਿੱਚ ਹੈ ਜਿਹੜੀ ਕਾਰ ਵੱਜਦੀ ਹੈ, ਉਸ ਤੋਂ ਬਾਅਦ ਕਾਰ ਦਾ ਦਰਖਤ ਦੇ ਵਿੱਚ ਵੱਜਣ ਨਾਲ ਕੀ ਹਸ਼ਰ ਹੋ ਗਿਆ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਕਾਰ ਦਾ ਕੱਖ ਨਹੀਂ ਬਚਿਆ। ਕਾਰ ਦੇ ਪੁਰਜੇ ਪੁਰਜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਖ ਹੋਏ ਪਏ ਨੇ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਇਹਦੇ ਸਾਲੇ ਨੂੰ, ਪ੍ਰਾਹੁਣੇ ਨੂੰ।
ਜੀ।
ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕਿ ਉਹਨਾਂ ਦਾ ਪ੍ਰਾਹੁਣਾ ਸੀ, ਉਹਨੂੰ ਛੱਡਣ ਆਉਂਦੇ ਪਏ ਸੀ।
ਜੀ।
ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ ਮਰਾੜ ਕਲਾਂ ਤੋਂ, ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਹਰੀਕੇ ਆਏ ਸੀ।
ਓਕੇ।
ਹਾਂਜੀ।
ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਾਰ ਦੇ ਪਰਖੱਚੇ ਉੱਡ ਗਏ, ਕਾਰ ਦਾ ਕੋਈ ਵੀ ਪਾਰਟ ਨਹੀਂ ਬਚਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਭਿਆਨਕ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸ਼੍ਰੀ MUKTSAR ਸਾਹਿਬ ਦੇ ਪਿੰਡ ਹਰੀਕੇ ਕਲਾਂ ਨੇੜੇ ਸੜਕ ਹਾਦਸੇ ਦੇ ਵਿੱਚ ਦੋ ਵਿਅਕਤੀ ਮਾਰੇ ਗਏ ਨੇ। ਦੇਰ ਰਾਤ ਧੁੰਦ ਕਰਕੇ ਦਰਖਤ ਦੇ ਵਿੱਚ ਕਾਰ ਵੱਜਦੀ ਹੈ ਤੇ ਉਸ ਤੋਂ ਬਾਅਦ ਕਾਰ ਦਾ ਕੱਖ ਨਹੀਂ ਬਚਦਾ। ਦੋ ਲੋਕਾਂ ਦੀ ਇਸ ਦੇ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਆਪਸੀ ਰਿਸ਼ਤੇਦਾਰ ਸੀ ਇਹ ਕਿਹਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮ੍ਰਿਤਕਾਂ ਦੀ ਪਹਿਚਾਣ ਜਿਹੜੀ ਹੈ ਵਿਜੇ ਕੁਮਾਰ ਤੇ ਤਰਸੇਮ ਲਾਲ ਦੇ ਨਾਮ ਤੋਂ ਹੋਈ ਹੈ। ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜੇ ਵਿਜੇ ਕੁਮਾਰ ਵਾਸੀ ਹਰੀਕੇ ਕਲਾਂ ਉਸਦੇ ਪਿੰਡ ਹਰੀਕੇ ਕਲਾਂ ਛੱਡਣ ਚੱਲਿਆ ਸੀ, ਪਰ ਪਿੰਡ ਦੇ ਨਜ਼ਦੀਕ ਦਰਦਨਾਕ ਸੜਕ ਹਾਦਸਾ ਵਾਪਰ ਚੁੱਕਿਆ ਤਾਂ ਦੋਵਾਂ ਦੀ ਥਾਂ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਰਖਤ ਦੇ ਵਿੱਚ ਹੈ ਜਿਹੜੀ ਕਾਰ ਵੱਜਦੀ ਹੈ, ਉਸ ਤੋਂ ਬਾਅਦ ਕਾਰ ਦਾ ਦਰਖਤ ਦੇ ਵਿੱਚ ਵੱਜਣ ਨਾਲ ਕੀ ਹਸ਼ਰ ਹੋ ਗਿਆ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਕਾਰ ਦਾ ਕੱਖ ਨਹੀਂ ਬਚਿਆ। ਕਾਰ ਦੇ ਪੁਰਜੇ ਪੁਰਜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਖ ਹੋਏ ਪਏ ਨੇ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਇਹਦੇ ਸਾਲੇ ਨੂੰ, ਪ੍ਰਾਹੁਣੇ ਨੂੰ।
ਜੀ।
ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕਿ ਉਹਨਾਂ ਦਾ ਪ੍ਰਾਹੁਣਾ ਸੀ, ਉਹਨੂੰ ਛੱਡਣ ਆਉਂਦੇ ਪਏ ਸੀ।
ਜੀ।
ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ ਮਰਾੜ ਕਲਾਂ ਤੋਂ, ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਹਰੀਕੇ ਆਏ ਸੀ।
ਓਕੇ।
ਹਾਂਜੀ।
ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਾਰ ਦੇ ਪਰਖੱਚੇ ਉੱਡ ਗਏ, ਕਾਰ ਦਾ ਕੋਈ ਵੀ ਪਾਰਟ ਨਹੀਂ ਬਚਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਭਿਆਨਕ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਸ਼੍ਰੀ MUKTSAR ਸਾਹਿਬ ਦੇ ਪਿੰਡ ਹਰੀਕੇ ਕਲਾਂ ਨੇੜੇ ਸੜਕ ਹਾਦਸੇ ਦੇ ਵਿੱਚ ਦੋ ਵਿਅਕਤੀ ਮਾਰੇ ਗਏ ਨੇ। ਦੇਰ ਰਾਤ ਧੁੰਦ ਕਰਕੇ ਦਰਖਤ ਦੇ ਵਿੱਚ ਕਾਰ ਵੱਜਦੀ ਹੈ ਤੇ ਉਸ ਤੋਂ ਬਾਅਦ ਕਾਰ ਦਾ ਕੱਖ ਨਹੀਂ ਬਚਦਾ। ਦੋ ਲੋਕਾਂ ਦੀ ਇਸ ਦੇ ਵਿੱਚ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਆਪਸੀ ਰਿਸ਼ਤੇਦਾਰ ਸੀ ਇਹ ਕਿਹਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮ੍ਰਿਤਕਾਂ ਦੀ ਪਹਿਚਾਣ ਜਿਹੜੀ ਹੈ ਵਿਜੇ ਕੁਮਾਰ ਤੇ ਤਰਸੇਮ ਲਾਲ ਦੇ ਨਾਮ ਤੋਂ ਹੋਈ ਹੈ। ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜੇ ਵਿਜੇ ਕੁਮਾਰ ਵਾਸੀ ਹਰੀਕੇ ਕਲਾਂ ਉਸਦੇ ਪਿੰਡ ਹਰੀਕੇ ਕਲਾਂ ਛੱਡਣ ਚੱਲਿਆ ਸੀ, ਪਰ ਪਿੰਡ ਦੇ ਨਜ਼ਦੀਕ ਦਰਦਨਾਕ ਸੜਕ ਹਾਦਸਾ ਵਾਪਰ ਚੁੱਕਿਆ ਤਾਂ ਦੋਵਾਂ ਦੀ ਥਾਂ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਰਖਤ ਦੇ ਵਿੱਚ ਹੈ ਜਿਹੜੀ ਕਾਰ ਵੱਜਦੀ ਹੈ, ਉਸ ਤੋਂ ਬਾਅਦ ਕਾਰ ਦਾ ਦਰਖਤ ਦੇ ਵਿੱਚ ਵੱਜਣ ਨਾਲ ਕੀ ਹਸ਼ਰ ਹੋ ਗਿਆ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਕਾਰ ਦਾ ਕੱਖ ਨਹੀਂ ਬਚਿਆ। ਕਾਰ ਦੇ ਪੁਰਜੇ ਪੁਰਜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਖ ਹੋਏ ਪਏ ਨੇ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਇਹਦੇ ਸਾਲੇ ਨੂੰ, ਪ੍ਰਾਹੁਣੇ ਨੂੰ।
ਜੀ।
ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕੀ ਉਹਨਾਂ ਦਾ ਪ੍ਰਾਹੁਣਾ ਸੀ, ਉਹਨੂੰ ਛੱਡਣ ਆਉਂਦੇ ਪਏ ਸੀ।
ਜੀ।
ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ ਮਰਾੜ ਕਲਾਂ ਤੋਂ, ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਹਰੀਕੇ ਆਏ ਸੀ।
ਓਕੇ।
ਹਾਂਜੀ।